Canada, Canada, Surrey, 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 Vancouver, ਉਹ ਜਰਾ ਬਚ ਕੇ। ਉਹ ਫਿਰ ਕਹਿੰਦੇ ਸਾਰੇ ਕੈਨੇਡਾ ਕਿਉਂ ਭੱਜੇ ਜਾਂਦੇ ਆ? ਤੁਹਾਨੂੰ ਦਿਖਾਉਂਦੇ ਆ ਕੈਨੇਡਾ ਦੇ ਸਰੀ ਗੁਰਦੁਆਰਾ ਸਾਹਿਬ ਦੇ ਨੇੜੇ ਨੇੜੇ ਦੇ ਖੇਤ, ਜੋ ਬੇਰਾਂ ਦੇ ਖੇਤ, ਜਿਸ ਨੂੰ ਬਲੂਬੇਰੀ ਕਹਿ ਦਿੰਦੇ ਆ, ਇਸ ਮਹੀਨੇ ਜੁਲਾਈ ਵਿੱਚ ਬਹੁਤ ਲੱਗ ਰਹੇ ਆ। ਆਹ ਵੇਖੋ, ਖੇਤਾਂ ਦੇ ਮਾਲਕ ਹਨ ਜੋ ਆਪਣੇ ਖੇਤਾਂ ਦੇ ਵਿੱਚ ਕੋਠੀਆਂ ਮਕਾਨ ਪਾ ਕੇ ਉਹਦੇ ਵਿੱਚ ਹੀ ਕੰਮ ਕਰ ਰਹੇ ਆ। ਸਾਰੇ ਸ਼ਹਿਰ ਦੇ ਲੋਕ, ਅੰਗਰੇਜ਼ ਹੋਣ ਭਾਵੇਂ ਆਪਣੇ ਇੰਡੀਅਨ ਜਾਂ ਹੋਰ ਵੀ ਤਬਕਿਆਂ ਦੇ ਲੋਕ, ਉੱਥੇ ਜਾਂਦੇ ਆ, ਨਾਲੇ ਸ੍ਰੀ ਗੁਰਦੁਆਰੇ ਸਾਹਿਬ ਮੱਥਾ ਟੇਕਦੇ ਆ, ਨਾਲੇ ਘੁੰਮਦੇ ਆ ਲਾਗੇ ਪਾਰਕਾਂ ਦੇ ਵਿੱਚ, ਨਾਲੇ ਬੇਰ ਲੈਣ ਜਾਂਦੇ, ਬਲੂਬੇਰੀ ਬੇਰ। ਵੇਖੋ ਕਿੱਡੀਆਂ ਸੋਹਣੀਆਂ ਸੋਹਣੀਆਂ ਕਾਰਾਂ ਲੱਗੀਆਂ, ਕਾਰਾਂ ਤੇ ਆਏ ਆ ਇਹ ਲੋਕ, ਬੇਰ ਲੈਂਦੇ ਆ, ਬੇਰ ਖਾਂਦੇ ਆ, ਜਿਹਨੂੰ ਬਲੂਬੇਰੀ ਕਹਿੰਦੇ। ਇਹਦੇ ਵਿੱਚ ਬਹੁਤ ਵਿਟਾਮਿਨ ਤੱਤ ਹੁੰਦੇ ਹਨ। ਇਹ ਖੇਤਾਂ ਦੇ ਵਿੱਚ ਜਿਹੜੇ ਆਪਣੇ ਭਾਈ ਕੁਛ ਕਿਸਾਨ ਇੱਧਰ ਦੇ ਇੰਡੀਅਨ ਪੰਜਾਬੀ ਵੀ ਗਏ ਆ, ਉਹਨਾਂ ਨੇ ਵੇਖੋ ਕਿੱਡਾ ਸੋਹਣਾ ਰੁਜ਼ਗਾਰ ਤੋਰਿਆ। ਉਹ ਉੱਥੇ ਆਪਣਾ ਘਰ ਵੀ ਪਾਏ, ਕੋਠੀਆਂ ਪਾਈਆਂ। ਕੋਈ ਭੈਣ ਵੀਰ ਆਪਣੇ ਇੰਡੀਅਨ ਵੀ ਜਾਂ ਪੰਜਾਬੀ ਜਾਂ ਜੋ ਵੀ, ਉੱਥੇ ਨਾਲੇ ਬੇਰ ਖਰੀਦਦੇ ਆ, ਨਾਲੇ ਮਜ਼ੇ ਲੈਂਦੇ, ਨਜ਼ਾਰੇ ਲੈਂਦੇ ਆ। ਇਹ ਵੇਖੋ ਕਿੱਡਾ ਆਟੋਮੈਟਿਕ ਢੰਗ ਆ, ਕਾਰਾਂ ਤੇ ਆਉਂਦੇ, ਕਾਰਾਂ ਤੇ ਆਉਂਦੇ। ਵੇਖੋ ਜੀ ਕਿੱਡਾ ਵਧੀਆ ਪ੍ਰੋਗਰਾਮ ਹੈ, ਆਪੇ ਆਟੋਮੈਟਿਕ, ਕੋਈ ਹੇਰਾ ਫੇਰੀ ਨਹੀਂ ਹੁੰਦੀ ਇੱਥੇ। ਜਾਂਦੇ ਆ, ਤੋੜਦੇ ਆ, ਆਪੇ ਬੇਰ ਤੋੜਦੇ ਆ, ਆਪੇ ਤੋੜ ਕੇ ਲੈ ਆਉਂਦੇ ਆ। ਵੇਖੋ ਕਿਆ ਬਾਤ ਹੈ, ਕਮਾਲ, ਕਮਾਲ, ਕਮਾਲ।